ਦੇ ਨਾਲ ਇਹ ਪੰਜਾਬ ਦੀ ਅਣਖ ਤੇ ਗੈਰਤ ਨੂੰ ਇੱਕ ਵਾਰ ਫੇਰ ਵੇਖਣਾ ਚਾਹੁੰਦੇ ਆ ਵੀ ਕਿਤੇ ਪੰਜਾਬ ਦੇ ਵਿੱਚ ਮੁਰਦੇ ਤਾਂ ਨਹੀਂ ਰਹਿੰਦੇ, ਇਹ ਜਾਗਦੇ ਆ। ਇਹ ਜਿਹੜੇ ਨਾਦਰਸ਼ਾਹੀ ਫਰਮਾਨ ਦੀ ਤੁਸੀਂ ਗੱਲ ਕੀਤੀ ਆ, ਉਹਦੇ ਵਿੱਚ ਨਾ ਇਹਨਾਂ ਨੇ ਇੱਕ ਲਾਈਨ ਇਹਨਾਂ ਨੇ ਲਿਖੀ ਹੈ ਵੀ ਕੋਈ ਉੱਚੀ ਆਵਾਜ਼ ਦੇ ਵਿੱਚ ਨਾਅਰਾ ਨਹੀਂ ਲਾ ਸਕਦਾ, ਕੋਈ ਉੱਚੀ ਆਵਾਜ਼ ਦੇ ਵਿੱਚ ਬੋਲ ਨਹੀਂ ਸਕਦਾ। ਤੇ ਮੈਨੂੰ ਕਈ ਵਾਰ ਇਸ ਤਰ੍ਹਾਂ ਮਹਿਸੂਸ ਹੁੰਦਾ ਹੁੰਦਾ ਵੀ ਇਹ ਅੱਜ ਦੇ ਜਿਹੜੇ ਜ਼ਕਰੀਆ ਖਾਂ ਵਾ, ਅੱਜ ਦੇ ਜਿਹੜੇ ਜਹਾਂਗੀਰ ਔਰੰਗਜ਼ੇਬ ਆ, ਉਦੋਂ ਵੀ ਜਹਾਂਗੀਰ ਨੇ ਇਹ ਫਰਮਾਨ ਜਾਰੀ ਕੀਤਾ ਸੀ ਵੀ ਕੋਈ ਘੋੜਾ ਨਹੀਂ ਰੱਖ ਸਕਦਾ, ਕੋਈ ਸਿਰ ਤੇ ਦਸਤਾਰ ਨਹੀਂ ਬੰਨ੍ਹ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ। ਪਰ ਉਹਦੇ ਬਿਲਕੁਲ ਉਲਟ ਹੋਇਆ। ਪਰ ਇਹ ਪੰਜਾਬ, ਇਹ ਗੁਰੂਆਂ ਦੀ, ਯੋਧਿਆਂ ਦੀ, ਸੂਰਬੀਰਾਂ ਦੀ, ਬਹਾਦਰਾਂ ਦੀ ਧਰਤੀ ਹੈ। ਜਿੱਥੇ ਯੂਨੀਵਰਸਿਟੀ ਬਣੀ ਆ, ਉਹਦੇ ਚੱਪੇ ਚੱਪੇ 'ਚ ਖੂਨ ਡੁੱਲ੍ਹਿਆ ਆ ਸਾਡੇ ਸ਼ਹੀਦਾਂ ਦਾ। ਚੱਪੜ ਚਿੜੀ ਦਾ ਮੈਦਾਨ ਉੱਥੋਂ ਬਿਲਕੁਲ ਥੋੜ੍ਹੀ ਦੂਰ ਹੈ, ਉਰਲੇ ਪਾਸੇ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਦੋਂ ਵਜ਼ੀਰ ਖਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਯੁੱਧ ਕਰਦੇ ਆ, ਉੱਥੇ ਸਿੱਖ ਰਾਜ ਦੀ ਸਭ ਤੋਂ ਪਹਿਲੀ ਨੀਂਹ ਰੱਖੀ ਗਈ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ। ਤੇ ਇਹ ਜਿਹੜੀ ਧਰਤੀ ਹੈ ਚੰਡੀਗੜ੍ਹ, ਸਾਡਾ ਪਹਿਲਾਂ ਵੀ ਸੀ, ਅੱਗੇ ਵੀ ਰਵੇਗਾ। ਤੇ ਯੂਨੀਵਰਸਿਟੀ ਵਾਸਤੇ ਅਸੀਂ ਉੱਦਾਂ ਹੀ ਜੰਗ ਲੜਾਂਗੇ ਜਿਸ ਤਰ੍ਹਾਂ ਅਸੀਂ ਸਿੱਖ ਰਾਜ ਵਾਸਤੇ, ਜਿਸ ਤਰ੍ਹਾਂ ਅਸੀਂ ਆਪਣੀ ਅਣਖ ਤੇ ਗੈਰਤ ਵਾਸਤੇ ਪਹਿਲਾਂ ਲੜਦੇ ਆਏ ਹਾਂ, ਅੱਗੇ ਵੀ ਅਸੀਂ ਯੂਨੀਵਰਸਿਟੀ ਵਾਸਤੇ ਵੱਡੀ ਮੁਹਿੰਮ ਆ। ਅਸੀਂ ਇਹਨੂੰ ਮੁਹਿੰਮ ਨੂੰ ਫਿੱਕੀ ਨਹੀਂ ਪੈਣ ਦੇਵਾਂਗੇ। ਅਸੀਂ ਲੜਾਂਗੇ, ਜਿਸ ਤਰ੍ਹਾਂ ਦੀ ਵੀ ਜੰਗ ਲੜਨੀ ਪਊਗੀ, ਉਸੇ ਤਰ੍ਹਾਂ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅਸੀਂ ਤਤਪਰ ਹਾਂ ਲੜਨ ਵਾਸਤੇ।
ਮਤਲਬ ਮੋਰਚਾ ਚੱਲ ਰਿਹਾ ਆ, ਇਹ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਦਾ ਜਿਹੜਾ ਰੋਲ ਰਿਹਾ ਆ, ਉਹਨੂੰ ਤੁਸੀਂ ਕਿਸ ਤਰ੍ਹਾਂ ਨਾਲ ਲੈਂਦੇ ਜੀ?
ਪੰਜਾਬ ਗੌਰਮੈਂਟ ਦਾ ਰੋਲ ਬਿਲਕੁਲ ਨਿਕੰਮਿਆਂ ਵਾਲਾ। ਪੰਜਾਬ ਗੌਰਮੈਂਟ ਚਾਹਵੇ ਕੁਝ ਵੀ ਕਰ ਸਕਦੀ ਹੈ। ਪੰਜਾਬ ਗੌਰਮੈਂਟ ਇੱਥੇ ਇਲੈਕਸ਼ਨ ਦੇ ਵਿੱਚ ਕੱਲੇ ਕੱਲੇ ਆਪਣੇ ਐਮਐਲਏ ਨੂੰ ਪਿੰਡ ਵੰਡ ਕੇ ਦੇ ਸਕਦੀ ਹੈ ਵੀ ਤੇਰਾ ਪਿੰਡ ਗੰਡੀਵਿੰਡ ਆ, ਤੇਰਾ ਪਿੰਡ ਮਾਣੋ, ਤੇਰਾ ਪਿੰਡ ਆਪਣਾ ਪੰਜਵੜ ਹੈ, ਤੇਰਾ ਪਿੰਡ ਆ ਕਸੇਲ ਹੈ, ਤੇਰਾ ਪਿੰਡ ਆ। ਇਹਨਾਂ ਨੇ ਕੱਲੇ ਕੱਲੇ ਐਮਐਲਏ ਨੂੰ ਪਿੰਡ ਵੰਡਤੇ ਆ। ਕਿਸੇ ਐਮਐਲਏ ਨੂੰ ਦੋ ਪਿੰਡ ਦੇ ਦਿੱਤੇ, ਕਿਸੇ ਨੂੰ ਤਿੰਨ ਦੇ ਦਿੱਤੇ। ਇੱਧਰ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਾ ਵੀ ਅਸੀਂ ਕਿਤੇ ਹਾਰ ਨਾ ਜਾਈਏ। ਮੇਰੇ ਹਿਸਾਬ ਦੇ ਨਾਲ ਇਸ ਇਲੈਕਸ਼ਨ ਤੋਂ ਵੱਧ ਕੇ ਸਾਡੀ ਯੂਨੀਵਰਸਿਟੀ ਹੈ। ਉਹਨੇ ਯੂਨੀਵਰਸਿਟੀ ਨੇ ਵੱਡੇ ਵੱਡੇ ਸਾਡੇ ਲੀਡਰ ਪੈਦਾ ਕੀਤੇ। ਉਸੇ ਯੂਨੀਵਰਸਿਟੀ ਦੇ ਵਿੱਚੋਂ ਬੜੇ ਲਿਖਾਰੀ, ਬੜੇ ਕਵੀ, ਬੜੇ ਸੂਝਵਾਨ ਵਿਦਵਾਨ ਪੈਦਾ ਹੋਏ ਯੂਨੀਵਰਸਿਟੀ ਦੇ ਵਿੱਚ। ਸੋ ਉਹ ਯੂਨੀਵਰਸਿਟੀ ਬਚਾਉਣੀ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ, ਉਹਨੇ ਪੰਜਾਬ ਦੀ ਸਿਆਸਤ ਦਾ ਮਾਹੌਲ ਗਰਮਾਇਆ ਹੋਇਆ ਆ ਤੇ ਇਸ ਇਲੈਕਸ਼ਨ ਦੇ ਵਿੱਚ ਹਰੇਕ ਰਾਜਸੀ ਧਿਰ ਜਿਹੜੀ ਆ, ਉਹ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰਾ ਜ਼ੋਰ ਲਗਾ ਰਹੀ ਆ। ਪਰ ਇਸ ਦੇ ਨਾਲ ਨਾਲ ਹੀ ਪੰਜਾਬ ਦੀ ਸਿਆਸਤ ਤੇ ਪੰਜਾਬ ਦੇ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਜਿਹੜਾ ਜੁੜਿਆ ਮਸਲਾ, ਜਿਹੜਾ ਕਿ ਵੱਡਾ ਮਸਲਾ, ਜਿਹੜਾ ਜਿਸ ਤਰ੍ਹਾਂ 2020 ਦੇ ਵਿੱਚ ਕਿਸਾਨੀ ਮੋਰਚਾ ਸਾਡੀ ਹੋਂਦ ਦੀ ਲੜਾਈ ਬਣ ਗਿਆ ਸੀ, ਉਸੇ ਤਰ੍ਹਾਂ ਹੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੈਨੇਟ ਨੂੰ ਭੰਗ ਕਰਕੇ ਤੇ ਸਿੰਡੀਕੇਟ ਨੂੰ ਭੰਗ ਕਰਕੇ ਜਿਸ ਤਰ੍ਹਾਂ ਦੇ ਨਾਲ ਕੇਂਦਰ ਸਰਕਾਰ ਨੇ ਇੱਕ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਸੀ, ਉਸ ਸੰਬੰਧੀ ਜਿਹੜੀ ਆ ਗੱਲਬਾਤ ਅਸੀਂ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਬੁਲਾਰੇ ਭਾਈ ਚਮਕੌਰ ਸਿੰਘ ਹੋਰੀਂ ਸਾਡੇ ਨਾਲ ਨੇ। ਚਮਕੌਰ ਸਿੰਘ ਜੀ, ਪਹਿਲਾਂ ਗੁਰਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਤੁਸੀਂ ਦੇਖਿਆ ਜਿਸ ਤਰ੍ਹਾਂ ਦੇ ਨਾਲ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ, ਮੈਨੂੰ ਲੱਗਦਾ ਕਿ ਇਸ ਵਾਰੀ ਵੀ ਐਰਕੀ ਟੋਹਿਆ ਆ ਕਿ ਪੰਜਾਬ ਜਿਉਂਦਾ ਆ ਕਿ ਨਹੀਂ ਜਿਉਂਦਾ। ਜਿਸ ਤਰ੍ਹਾਂ ਨਾਲ ਉਹਨਾਂ ਨੇ ਸੈਨੇਟ ਭੰਗ ਕੀਤੀ ਆ ਤੇ ਪੰਜਾਬ ਦੇ ਵਿਦਿਆਰਥੀਆਂ ਦੇ ਹੱਕਾਂ ਤੇ ਜਿਹੜਾ ਡਾਕਾ ਮਾਰਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਿਲਕੁਲ ਵੇਖੋ, ਮੇਰੇ ਹਿਸਾਬ ਦੇ ਨਾਲ ਇਹ ਪੰਜਾਬ ਦੀ ਅਣਖ ਤੇ ਗੈਰਤ ਨੂੰ ਇੱਕ ਵਾਰ ਫੇਰ ਵੇਖਣਾ ਚਾਹੁੰਦੇ ਆ ਵੀ ਕਿਤੇ ਪੰਜਾਬ ਦੇ ਵਿੱਚ ਮੁਰਦੇ ਤਾਂ ਨਹੀਂ ਰਹਿੰਦੇ, ਇਹ ਜਾਗਦੇ ਆ। ਇਹ ਜਿਹੜੇ ਨਾਦਰਸ਼ਾਹੀ ਫਰਮਾਨ ਦੀ ਤੁਸੀਂ ਗੱਲ ਕੀਤੀ ਆ, ਉਹਦੇ ਵਿੱਚ ਨਾ ਇਹਨਾਂ ਨੇ ਇੱਕ ਲਾਈਨ ਇਹਨਾਂ ਨੇ ਲਿਖੀ ਹੈ ਵੀ ਕੋਈ ਉੱਚੀ ਆਵਾਜ਼ ਦੇ ਵਿੱਚ ਨਾਅਰਾ ਨਹੀਂ ਲਾ ਸਕਦਾ, ਕੋਈ ਉੱਚੀ ਆਵਾਜ਼ ਦੇ ਵਿੱਚ ਬੋਲ ਨਹੀਂ ਸਕਦਾ। ਤੇ ਮੈਨੂੰ ਕਈ ਵਾਰ ਇਸ ਤਰ੍ਹਾਂ ਮਹਿਸੂਸ ਹੁੰਦਾ ਹੁੰਦਾ ਵੀ ਇਹ ਅੱਜ ਦੇ ਜਿਹੜੇ ਜ਼ਕਰੀਆ ਖਾਂ ਵਾ, ਅੱਜ ਦੇ ਜਿਹੜੇ ਜਹਾਂਗੀਰ ਔਰੰਗਜ਼ੇਬ ਆ, ਉਦੋਂ ਵੀ ਜਹਾਂਗੀਰ ਨੇ ਇਹ ਫਰਮਾਨ ਜਾਰੀ ਕੀਤਾ ਸੀ ਵੀ ਕੋਈ ਘੋੜਾ ਨਹੀਂ ਰੱਖ ਸਕਦਾ, ਕੋਈ ਸਿਰ ਤੇ ਦਸਤਾਰ ਨਹੀਂ ਬੰਨ੍ਹ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ। ਪਰ ਉਹਦੇ ਬਿਲਕੁਲ ਉਲਟ ਹੋਇਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਨਾਲ ਫੌਜ ਰੱਖੀ, ਸ਼ਸਤਰ ਵਧੀਆ ਤੋਂ ਵਧੀਆ ਲਿਆਂਦੇ, ਨਗਾਰਿਆਂ ਦੀਆਂ ਚੋਟਾਂ ਤੇ ਜੰਗਾਂ ਵੀ ਲੜੀਆਂ ਗਈਆਂ। ਸੋ ਅੱਜ ਵੀ ਜਿਹੜਾ ਇਹਨਾਂ ਨੇ ਸੈਂਟਰ ਨੇ ਉਹ ਮਤਾ ਕੱਢਿਆ, ਉਹਦੇ ਵਿੱਚ ਸਾਫ਼ ਲਿਖਿਆ ਸੀ ਵੀ ਤੁਸੀਂ ਉੱਚੀ ਆਵਾਜ਼ ਦੇ ਵਿੱਚ ਬੋਲਣਾ ਨਹੀਂ, ਤੁਸੀਂ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਵੀ ਸਾਰਾ ਕੁਝ ਵੀਸੀ ਦੇ ਅੰਡਰ ਕਰ ਦਿਓ, ਜੋ ਵੀਸੀ ਚਾਹੂਗਾ, ਜੋ ਵੀਸੀ ਲਾਗੂ ਕਰੂਗਾ, ਜੋ ਵੀਸੀ ਬੋਲੂਗਾ, ਜੋ ਵੀਸੀ ਕਹੂਗਾ, ਉਹੀ ਕਰਨਾ। ਮਤਲਬ ਉਹਨਾਂ ਦਾ ਸਿੱਧੇ ਰੂਪ ਦੇ ਵਿੱਚ ਸਾਡੇ ਉੱਪਰ ਇਹ ਹਮਲਾ ਵੀ ਜੇ ਅਸੀਂ ਕਹੀਏ ਤੁਸੀਂ ਬਹਿ ਜਾਓ, ਜੇ ਅਸੀਂ ਕਹੀਏ ਤੁਸੀਂ ਉੱਠ ਜਾਓ, ਜੇ ਅਸੀਂ ਕਹੀਏ ਤੁਸੀਂ ਸੌਂ ਜਾਓ। ਮਤਲਬ ਇਸ ਤਰ੍ਹਾਂ ਦਾ ਫਰਮਾਨ ਆ। ਉਹ ਕਹਿੰਦੇ ਵੀ ਸਾਡੇ ਅੰਡਰ ਚੱਲੋ, ਸਾਡੇ ਸਿਸਟਮ ਦੇ ਜੋ ਅਸੀਂ ਕਹਿ ਰਹੇ ਹਾਂ, ਵੀਸੀ ਕਹਿ ਰਿਹਾ ਵੀ ਜੋ ਅਸੀਂ ਕਹਿ ਰਹੇ ਹਾਂ ਉੱਦਾਂ ਹੀ ਚੱਲੋ, ਉੱਦਾਂ ਨਹੀਂ ਤੁਸੀਂ ਚੱਲ ਸਕਦੇ, ਤੁਸੀਂ ਆਪਣੀ ਮਨਮਰਜ਼ੀ ਨਹੀਂ ਇੱਥੇ ਕਰ ਸਕਦੇ, ਤੁਸੀਂ ਇੱਥੋਂ ਦੇ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ।
ਪਰ ਇਹ ਪੰਜਾਬ, ਇਹ ਗੁਰੂਆਂ ਦੀ, ਯੋਧਿਆਂ ਦੀ, ਸੂਰਬੀਰਾਂ ਦੀ, ਬਹਾਦਰਾਂ ਦੀ ਧਰਤੀ ਹੈ। ਜਿੱਥੇ ਯੂਨੀਵਰਸਿਟੀ ਬਣੀ ਆ, ਉਹਦੇ ਚੱਪੇ ਚੱਪੇ 'ਚ ਖੂਨ ਡੁੱਲ੍ਹਿਆ ਆ ਸਾਡੇ ਸ਼ਹੀਦਾਂ ਦਾ। ਚੱਪੜ ਚਿੜੀ ਦਾ ਮੈਦਾਨ ਉੱਥੋਂ ਬਿਲਕੁਲ ਥੋੜ੍ਹੀ ਦੂਰ ਹੈ ਉਰਲੇ ਪਾਸੇ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਦੋਂ ਵਜ਼ੀਰ ਖਾਨ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਯੁੱਧ ਕਰਦੇ ਆ, ਉੱਥੇ ਸਿੱਖ ਰਾਜ ਦੀ ਸਭ ਤੋਂ ਪਹਿਲੀ ਨੀਂਹ ਰੱਖੀ ਗਈ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ। ਤੇ ਇਹ ਜਿਹੜੀ ਧਰਤੀ ਹੈ ਚੰਡੀਗੜ੍ਹ ਸਾਡਾ ਪਹਿਲਾਂ ਵੀ ਸੀ, ਅੱਗੇ ਵੀ ਰਵੇਗਾ। ਤੇ ਯੂਨੀਵਰਸਿਟੀ ਵਾਸਤੇ ਅਸੀਂ ਉੱਦਾਂ ਹੀ ਜੰਗ ਲੜਾਂਗੇ ਜਿਸ ਤਰ੍ਹਾਂ ਅਸੀਂ ਸਿੱਖ ਰਾਜ ਵਾਸਤੇ, ਜਿਸ ਤਰ੍ਹਾਂ ਅਸੀਂ ਆਪਣੀ ਅਣਖ ਤੇ ਗੈਰਤ ਵਾਸਤੇ ਪਹਿਲਾਂ ਲੜਦੇ ਆਏ ਹਾਂ, ਅੱਗੇ ਵੀ ਅਸੀਂ ਯੂਨੀਵਰਸਿਟੀ ਵਾਸਤੇ ਵੱਡੀ ਮੁਹਿੰਮ ਆ। ਭਾਵੇਂ ਉੱਥੇ ਸਟੂਡੈਂਟ ਸਾਡੇ ਭਰਾ, ਸਾਡੀਆਂ ਭੈਣਾਂ, ਸਾਡੇ ਵੀਰ ਬੈਠੇ ਆ, ਮੈਂ ਵੀ ਕਿਤੇ 2-3 ਮਹੀਨੇ ਪੀਯੂ ਦੇ ਵਿੱਚ ਜਾਂਦੇ ਰਹਿੰਦੇ ਆ। ਸੋ ਉੱਥੇ ਸਾਡੇ ਸੱਜਣ ਮਿੱਤਰ ਸਾਡੇ ਬਹੁਤ ਹੈਗੇ ਆ। ਸੋ ਇਸ ਕਰਕੇ ਅਸੀਂ ਇਹਨੂੰ ਮੁਹਿੰਮ ਨੂੰ ਫਿੱਕੀ ਨਹੀਂ ਪੈਣ ਦੇਵਾਂਗੇ। ਅਸੀਂ ਲੜਾਂਗੇ, ਜਿਸ ਤਰ੍ਹਾਂ ਦੀ ਵੀ ਜੰਗ ਲੜਨੀ ਪਊਗੀ, ਉਸੇ ਤਰ੍ਹਾਂ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅਸੀਂ ਤਤਪਰ ਹਾਂ ਲੜਨ ਵਾਸਤੇ ਜੀ।
ਜਿਹੜੀ ਇਹ ਮਤਲਬ ਮੋਰਚਾ ਚੱਲ ਰਿਹਾ ਆ, ਇਹ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਦਾ ਜਿਹੜਾ ਰੋਲ ਰਿਹਾ ਆ, ਉਹਨੂੰ ਤੁਸੀਂ ਕਿਸ ਤਰ੍ਹਾਂ ਨਾਲ ਲੈਂਦੇ ਜੀ?
ਇਹ ਪੰਜਾਬ ਗੌਰਮੈਂਟ ਦਾ ਰੋਲ ਬਿਲਕੁਲ ਨਿਕੰਮਿਆਂ ਵਾਲਾ। ਪੰਜਾਬ ਗੌਰਮੈਂਟ ਚਾਹਵੇ ਕੁਝ ਵੀ ਕਰ ਸਕਦੀ ਹੈ। ਪੰਜਾਬ ਗੌਰਮੈਂਟ ਇੱਥੇ ਇਲੈਕਸ਼ਨ ਦੇ ਵਿੱਚ ਕੱਲੇ ਕੱਲੇ ਆਪਣੇ ਐਮਐਲਏ ਨੂੰ ਪਿੰਡ ਵੰਡ ਕੇ ਦੇ ਸਕਦੀ ਹੈ ਵੀ ਤੇਰਾ ਪਿੰਡ ਗੰਡੀਵਿੰਡ ਆ, ਤੇਰਾ ਪਿੰਡ ਮਾਣੋ, ਤੇਰਾ ਪਿੰਡ ਆਪਣਾ ਪੰਜਵੜ ਹੈ, ਤੇਰਾ ਪਿੰਡ ਆ ਕਸੇਲ ਹੈ, ਤੇਰਾ ਪਿੰਡ ਆ। ਇਹਨਾਂ ਨੇ ਕੱਲੇ ਕੱਲੇ ਐਮਐਲਏ ਨੂੰ ਪਿੰਡ ਵੰਡਤੇ ਆ। ਕਿਸੇ ਐਮਐਲਏ ਨੂੰ ਦੋ ਪਿੰਡ ਦੇ ਦਿੱਤੇ, ਕਿਸੇ ਨੂੰ ਤਿੰਨ ਦੇ ਦਿੱਤੇ। ਇੱਧਰ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਾ ਵੀ ਅਸੀਂ ਕਿਤੇ ਹਾਰ ਨਾ ਜਾਈਏ। ਮੇਰੇ ਹਿਸਾਬ ਦੇ ਨਾਲ ਇਸ ਇਲੈਕਸ਼ਨ ਤੋਂ ਵੱਧ ਕੇ ਸਾਡੀ ਯੂਨੀਵਰਸਿਟੀ ਹੈ। ਉਹਨੇ ਯੂਨੀਵਰਸਿਟੀ ਨੇ ਵੱਡੇ ਵੱਡੇ ਸਾਡੇ ਲੀਡਰ ਪੈਦਾ ਕੀਤੇ। ਉਸੇ ਯੂਨੀਵਰਸਿਟੀ ਦੇ ਵਿੱਚੋਂ ਬੜੇ ਲਿਖਾਰੀ, ਬੜੇ ਕਵੀ, ਬੜੇ ਸੂਝਵਾਨ ਵਿਦਵਾਨ ਪੈਦਾ ਹੋਏ ਯੂਨੀਵਰਸਿਟੀ ਦੇ ਵਿੱਚ। ਸੋ ਉਹ ਯੂਨੀਵਰਸਿਟੀ ਬਚਾਉਣੀ ਜ਼ਰੂਰੀ ਹੈ। ਇਹਨਾਂ ਨੂੰ ਤੇ ਤੁਰੰਤ ਹੀ ਵਿਧਾਨ ਸਭਾ ਦਾ ਇੱਕ ਸੈਸ਼ਨ ਬੁਲਾ ਕੇ ਉੱਥੇ ਇੱਕ ਮਤਾ ਪਾਸ ਕਰਨਾ ਚਾਹੀਦਾ ਵੀ ਇਹ ਯੂਨੀਵਰਸਿਟੀ ਸੈਂਟਰ ਦੀ ਨਹੀਂ, ਸਟੇਟ ਦੀ ਹੈ, ਪੰਜਾਬ ਸਟੇਟ ਦੀ ਹੈ, ਪੰਜਾਬ ਸੂਬੇ ਦੀ ਹੈ। ਪਰ ਨਹੀਂ, ਇਹ ਬਿਲਕੁਲ ਸੈਂਟਰ ਦੇ ਨਾਲ ਘਿਓ ਖਿਚੜੀ ਹੋ ਕੇ ਇੱਕ ਸਗੇ ਭਰਾਵਾਂ ਵਾਲਾ ਰਿਸ਼ਤਾ ਨਿਭਾ ਰਹੇ ਆ, ਇੱਕ ਮਾਂ ਪੁੱਤ ਵਾਲਾ ਰਿਸ਼ਤਾ ਨਿਭਾ ਰਹੇ ਆ। ਇਹ ਵਿੱਚ ਉੱਥੇ ਇਹਨਾਂ ਦੀ ਕੋਈ ਬਗਾਵਤ ਨਹੀਂ ਦਿਸ ਰਹੀ, ਕੋਈ ਇਹਨਾਂ ਦੀ ਅਣਖ ਗੈਰਤ ਨਹੀਂ ਦਿਸ ਰਹੀ। ਇੱਥੇ ਆ ਕੇ ਕੇਜਰੀਵਾਲ ਕੱਲ੍ਹ ਬਿਆਨ ਦੇ ਗਿਆ, ਇੱਥੇ ਹੀ ਬਿਆਨ ਦੇ ਕੇ ਗਿਆ ਨਾ ਇਸੇ ਚੌਂਕ ਦੇ ਵਿੱਚ। ਕੇਜਰੀਵਾਲ ਕਹਿੰਦਾ ਵੀ ਇੱਥੋਂ ਦੀਆਂ ਧੀਆਂ ਭੈਣਾਂ ਪੜ੍ਹਨ ਨਹੀਂ ਡਈਆਂ, ਅਸੀਂ ਉਹਨਾਂ ਵਾਸਤੇ ਕੋਈ ਵਧੀਆ ਕਾਲਜ ਦਾ ਪ੍ਰਬੰਧ ਕਰਾਂਗੇ। ਓ ਪਤੰਦਰੋ, ਇੱਥੇ ਤੁਸੀਂ ਕਾਲਜ ਦਾ ਪ੍ਰਬੰਧ ਸਵਾਹ ਕਰਨਾ, ਉਹ ਜਿਹੜੀ ਤੁਹਾਡੀ ਮਤਲਬ 200 ਸਾਲ ਪੁਰਾਣੀ ਯੂਨੀਵਰਸਿਟੀ, ਉਹ ਅਗਲੇ ਲੁੱਟ ਕੇ ਲੈ ਗਏ, ਤੁਸੀਂ ਇੱਥੇ ਕਾਲਜ ਬਣਾਉਣ ਦੀਆਂ ਗੱਲਾਂ ਕਰਦੇ ਹੋ। ਜਿਹੜੇ ਬਣੇ ਉਹ ਤੇ ਸਾਂਭ ਲਈਏ। ਜਿਹੜੀ ਯੂਨੀਵਰਸਿਟੀ ਸਾਡੇ ਜਿੱਥੇ ਬਜ਼ੁਰਗ ਪੜ੍ਹੇ, ਸਾਡੇ ਦਾਦੇ ਪੜਦਾਦੇ ਪੜ੍ਹੇ, ਜਿੱਥੋਂ ਵਿਦਵਾਨ, ਕਵੀ, ਲੀਡਰ ਬੜੇ ਪੈਦਾ ਹੋਏ, ਉਹ ਆਪਾਂ ਬਚਾਈਏ।
ਇੱਥੇ ਕਾਲਜ ਬਣਾਉਣ ਦੀਆਂ ਗੱਲਾਂ ਕਰਦੇ ਆ। ਸਿੱਖਿਆ ਨੀਤੀ ਦੀ ਗੱਲ ਬਿਹਾਰ 'ਚ, ਗੁਜਰਾਤ 'ਚ, ਐਮਪੀ 'ਚ, ਮੱਧ ਪ੍ਰਦੇਸ਼ 'ਚ, ਉੱਥੇ ਜਾ ਕੇ ਕਰਦੇ ਆ। ਆਹ ਪੰਜਾਬ ਦੀ ਤੇ ਸਿੱਖਿਆ ਕੇਂਦਰ ਬੁਲਾ ਲਓ, ਇਹ ਸਭ ਤੋਂ ਵੱਡਾ ਸਿੱਖਿਆ ਕੇਂਦਰ ਹੈ। ਜੇ ਯੂਨੀਵਰਸਿਟੀ ਨਾ ਰਹੀ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਫਿਰ ਅਗਲੇ ਕਹਿਣਗੇ, ਫਿਰ ਅਗਲਿਆਂ ਦੇ ਵੀ ਪ੍ਰਬੰਧ ਦੇ ਵਿੱਚ ਹੋਊਗਾ ਵੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਬੋਲਣੀ ਆ ਕਿ ਹਿੰਦੀ ਬੋਲਣੀ ਆ, ਇੰਗਲਿਸ਼ ਬੋਲਣੀ ਆ। ਪੰਜਾਬੀ ਤਾਂ ਅੱਗੇ ਨਹੀਂ ਉੱਥੇ ਬੋਲਣ ਦਿੰਦੇ। ਸੋ ਇਸ ਕਰਕੇ ਇਹ ਯੂਨੀਵਰਸਿਟੀ ਸਾਨੂੰ ਜਿਹੜੀ ਇਹ ਸੈਨੇਟ ਭੰਗ ਕੀਤੀ ਹੈ, ਤੇ ਮੈਂ ਤੇ ਇਹ ਵੀ ਬੇਨਤੀ ਕਰਦਾ, ਇਹ ਗੱਲ ਇਕੱਲੀ ਸੈਨੇਟ ਤੱਕ ਨਾ ਸੀਮਤ ਰਵੇ। ਜੇ ਉਹ 91 ਮੈਂਬਰਾਂ ਤੋਂ ਘਟਾ ਕੇ 31 ਤੱਕ ਪਹੁੰਚ ਸਕਦੇ ਆ, ਤੇ ਵਿਧਾਨ ਸਭਾ ਤੇ ਵੀ ਉਹ ਚੜ੍ਹ ਕੇ ਆ ਸਕਦਾ ਸੈਂਟਰ। ਪੰਜਾਬ ਦੀ ਵਿਧਾਨ ਸਭਾ ਤੇ ਵੀ ਹਮਲਾ ਹੋਊਗਾ, ਮੇਰੀ ਗੱਲ ਚੇਤੇ ਰੱਖਿਓ। ਜੇ ਸੈਨੇਟ ਭੰਗ ਹੋ ਸਕਦੀ ਹੈ ਤੇ ਪੰਜਾਬ ਦੀ ਵਿਧਾਨ ਸਭਾ ਭੰਗ ਕਰਕੇ 117 ਤੋਂ ਇਕੱਲੇ 17 ਤੇ ਵੀ ਆ ਸਕਦੇ ਆ। ਜਦੋਂ ਉਹ ਸੈਨੇਟ ਬਣੀ ਸੀ, ਉਦੋਂ ਯੂਨੀਵਰਸਿਟੀ ਦੇ ਵਿੱਚ ਕੇਵਲ 2000 ਸਟੂਡੈਂਟ ਪੜ੍ਹਦਾ ਸੀ। ਜਦੋਂ 1966 ਦੇ ਵਿੱਚ ਉਹ ਸੈਨੇਟ ਬਣਦੀ ਹੈ, ਉਦੋਂ ਮੈਂਬਰ 91 ਬਣਾਏ, ਜਦੋਂ 2000 ਸਟੂਡੈਂਟ। ਅੱਜ ਉੱਥੇ 20-25 ਹਜ਼ਾਰ ਸਟੂਡੈਂਟ ਪੜ੍ਹ ਰਿਹਾ ਤੇ ਪੂਰੇ ਜਿੰਨੇ ਕਾਲਜ ਆ, 200 ਕਾਲਜ ਦੇ ਵਿੱਚ 2-2.5 ਲੱਖ ਸਟੂਡੈਂਟ ਪੜ੍ਹ ਰਿਹਾ, ਤੇ ਅੱਜ ਉਹਨੂੰ 91 ਤੋਂ ਹਟਾ ਕੇ ਤੁਸੀਂ 31 ਕਰਤਾ। ਉਹਨੂੰ ਤੇ ਸਗੋਂ 91 ਤੋਂ ਵਧਾ ਕੇ ਤੁਹਾਨੂੰ 191 ਕਰਨਾ ਚਾਹੀਦਾ ਸੀ ਵੀ 2.5 ਲੱਖ ਸਟੂਡੈਂਟ ਹੋ ਗਿਆ ਕਾਲਜਾਂ ਯੂਨੀਵਰਸਿਟੀਆਂ ਦਾ ਮਿਲਾ ਕੇ, ਪਰ ਉਹਨੂੰ ਬਿਲਕੁਲ ਹੀ ਖਤਮ ਕਰਤਾ। ਸੋ ਇਹ ਮੈਂ ਕਹਿੰਦਾ, ਇਹ ਤੁਸੀਂ ਇਹ ਉੱਠਣਾ ਪੈਣਾ। ਇਹ ਜੇ ਅੱਗ ਆ ਜਾਂ ਸਾਨੂੰ ਪਤਾ ਲੱਗਣ ਡਿਆ ਵੀ ਕਿਤੇ ਦੂਰ ਲੱਗੀ ਵੀ ਸਾਡੇ ਪਹੁੰਚਣੀ ਨਹੀਂ, ਇਹ ਕਿਤੇ ਭੁਲੇਖਾ ਨਾ ਰੱਖਿਓ ਮਨ ਦੇ ਵਿੱਚ, ਇਹ ਅੱਗ ਸਾਡੇ ਕੋਲ ਆਉਣੀ ਆ। ਜੇ ਸੈਨੇਟ ਭੰਗ ਹੋਈ ਆ, ਵਿਧਾਨ ਸਭਾ ਵੀ ਭੰਗ ਕਰਨਗੇ। ਸਾਡੀਆਂ ਪੰਚਾਇਤਾਂ, ਸਾਡੇ ਜਿਹੜੇ ਸ਼ਹਿਰਾਂ ਦੀਆਂ ਜਿਹੜੀਆਂ ਐਮਸੀ ਚੋਣਾਂ ਹੁੰਦੀਆਂ, ਇਹ ਵੀ ਭੰਗ ਹੋਣਗੀਆਂ। ਕਈ ਤਰੀਕਿਆਂ ਨਾਲ ਇਹ ਭੰਗ ਕਰਨਗੇ। ਪੰਜਾਬ ਦੇ ਉੱਪਰ ਸਿੱਧਾ ਸੈਂਟਰ ਆ ਕੇ ਕਬਜ਼ਾ ਕਰੂਗਾ, ਸਿੱਧਾ ਸੈਂਟਰ ਆ ਕੇ। ਮੋਦੀ ਹੋਣੀਂ ਦੱਸਣਗੇ ਜਾਂ ਸੈਂਟਰ 'ਚ ਜਿਹਦੀ ਵੀ ਸਰਕਾਰ ਹੋਊ, ਕਾਂਗਰਸ, ਬੀਜੇਪੀ, ਕਿਸੇ ਦੀ ਵੀ ਹੋਵੇ, ਉਹ ਦੱਸਣਗੇ ਵੀ ਪੰਜਾਬ ਦੇ ਵਿੱਚ ਕੀ ਕਰਨਾ, ਕੀ ਲਾਗੂ ਕਰਨਾ, ਕੀ ਨਹੀਂ ਕਰਨਾ, ਕੀ ਚੁੱਕਣਾ। ਆ ਬੀਬੀਐਮਬੀ ਜਿਹੜਾ ਬੋਰਡ ਹੈ, ਅਗਲਿਆਂ ਉੱਤੇ ਕਬਜ਼ਾ ਕਰਕੇ ਤੇ ਸਾਰਾ ਪੰਜਾਬ ਡੋਬਤਾ। ਪੰਜਾਬ ਦਾ ਛੱਡਿਆ ਕੀ ਹੈ? ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਵਰਗ ਸਾਰੇ ਪ੍ਰਭਾਵਿਤ ਹੋਏ ਉਸ ਚੀਜ਼ ਤੋਂ। ਸੋ ਇਸ ਕਰਕੇ ਮਤਲਬ ਜੇ ਬੀਬੀਐਮਬੀ ਬੋਰਡ ਤੇ ਉਹ ਕਬਜ਼ਾ ਕਰਕੇ ਪੰਜਾਬ ਡੋਬ ਸਕਦੇ ਆ, ਤੇ ਤੁਸੀਂ ਇਹ ਗੱਲ ਸੋਚੋ, ਉਹ ਯੂਨੀਵਰਸਿਟੀ ਤੇ ਕਬਜ਼ਾ ਕਰਕੇ ਸਾਡੇ ਮਾਈਂਡ, ਸਾਡੀ ਮਾਨਸਿਕਤਾ ਨੂੰ ਕਿੱਦਾਂ ਕਮਜ਼ੋਰ ਕਰ ਸਕਦੇ ਆ। ਇਹ ਲੜਾਈ ਸਮਝਣ ਦੀ ਲੋੜ ਹੈ। ਇਹ ਸਾਡੀ ਮਾਨਸਿਕਤਾ, ਇਹ ਸਾਡੀ ਸੂਝ-ਬੂਝ ਤੇ ਇੱਕ ਹਮਲਾ ਹੋਊਗਾ, ਸਾਡੇ ਮਨ ਤੇ ਵੱਡਾ। ਇਹਦਾ ਯੂਨੀਵਰਸਿਟੀ ਦੇ ਵਿੱਚ ਜਿਹੜਾ ਲੈਕਚਰ ਜੋ ਵੀ ਉੱਥੇ ਪੜ੍ਹਾਇਆ ਜਾਂਦਾ, ਕੋਈ ਸਿਲੇਬਸ ਹੈ, ਕੋਈ ਲੈਕਚਰ ਹੈ, ਉਹ ਕਿਸ ਤਰੀਕੇ ਦੇ ਨਾਲ ਸਟੂਡੈਂਟਾਂ ਦੇ ਵਿੱਚ ਉਹਨਾਂ ਨੇ ਪਰੋਸਣੇ ਹੈ। ਸੋ ਇਹ ਲੜਾਈ ਬੜੀ ਵੱਡੀ, ਉੱਠਣਾ ਪੈਣਾ ਪੰਜਾਬ ਨੂੰ।
ਜਿਸ ਤਰੀਕੇ ਦੇ ਨਾਲ ਨੌਜਵਾਨ ਆਗੂ ਅਸ਼ਮੀਤ ਸਿੰਘ, ਜਿਹੜਾ ਕਿ ਸੱਥ ਵੱਲੋਂ ਇਸ ਵੇਲੇ ਯੂਨੀਵਰਸਿਟੀ ਦੇ ਵਿਦਿਆਰਥੀ ਵਿੰਗ ਦਾ ਵਾਈਸ ਪ੍ਰਧਾਨ ਵੀ ਆ, ਉਹ ਉਸ ਨੌਜਵਾਨ ਵੱਲੋਂ ਤੇ ਉਹਦੇ ਸਾਥੀਆਂ ਵੱਲੋਂ ਜਿਹੜੀ ਇਹ ਲੜਾਈ ਲੜੀ ਜਾ ਰਹੀ ਆ, ਕੀ ਕਹਿਣਾ ਚਾਹੋਗੇ ਪੰਜਾਬ ਵਾਸੀਆਂ ਨੂੰ ਇਸ ਬਾਰੇ?
ਮੈਂ ਵੇਖੋ, ਅਸ਼ਮੀਤ ਸਿੰਘ ਦੀ ਬਿਲਕੁਲ 100%, 110% ਸਪੋਰਟ ਕਰਦਾ। ਉਹ ਸਾਡਾ ਭਰਾ ਵਾ ਅਸ਼ਮੀਤ ਸਿੰਘ। ਅਸ਼ਮੀਤ ਸਿੰਘ ਜਿਸ ਦਿਨ ਜਿੱਤਿਆ ਸੀ ਨਾ, ਜਿਸ ਦਿਨ ਜਿੱਤਿਆ ਸੀ, ਤੇ ਉਸ ਦਿਨ ਸਾਡੀ ਰੂਹ ਖੁਸ਼ ਹੋਈ ਜਦੋਂ ਉਹਨਾਂ ਨੇ ਭਾਈ ਜਸਵੰਤ ਸਿੰਘ ਖਾਲੜਾ ਦੀ ਤਸਵੀਰ ਉੱਥੋਂ ਲਹਿਰਾਈ। ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਤਸਵੀਰ ਗਈ ਕਿ ਵਾਕਿਆ ਹੀ ਭਾਈ ਜਸਵੰਤ ਸਿੰਘ ਖਾਲੜੇ ਦੇ ਵਾਰਸ ਵੀ ਯੂਨੀਵਰਸਿਟੀਆਂ ਦੇ ਵਿੱਚ ਬੈਠੇ ਹੋਏ ਆ। ਤੇ ਮੈਂ ਤੇ ਅਸ਼ਮੀਤ ਸਿੰਘ ਨੂੰ ਵੀ ਕਹਿਣਾ ਵੀ ਗੁਰੂ ਪਾਤਸ਼ਾਹ ਜੀ ਅੱਗੇ ਸਿੰਘਾ ਤੂੰ ਅਰਦਾਸ ਕਰ, ਤੇਰੀ ਇਹ ਪ੍ਰੀਖਿਆ ਦੇ ਦਿਨ ਆ, ਇਹ ਤੇਰੀ ਇੱਕ ਪ੍ਰੀਖਿਆ ਹੋ ਰਹੀ ਹੈ। ਜੇਕਰ ਤੈਨੂੰ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਫਤਵਾ ਦਿੱਤਾ, ਤੂੰ ਜੇਤੂ ਕਰਾਰ ਦਿੱਤਾ, ਵੱਡੀ ਲੀਡ ਦੇ ਨਾਲ ਉਹ ਨੌਜਵਾਨ ਜਿੱਤਿਆ, ਤੇ ਅੱਜ ਉਹਦੇ ਪ੍ਰੀਖਿਆ ਦੇ ਦਿਨ ਆ, ਅੱਜ ਉਹਦਾ ਇਮਤਿਹਾਨ ਹੈ ਵੀ ਉਹ ਗੁਰੂ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਇਸ ਇਮਤਿਹਾਨ ਦੇ ਵਿੱਚੋਂ ਪਾਸ ਹੋਵੇ। ਉੱਥੇ ਸੰਘੀ ਵਾਲਿਆਂ ਦਾ ਪ੍ਰਧਾਨ ਜਿੱਤਿਆ, ਇਹ ਸੱਥ ਵਾਲਿਆਂ ਦਾ ਮੀਤ ਪ੍ਰਧਾਨ ਜਿੱਤਿਆ। ਜਿਹੜਾ ਸੰਘੀ ਵਾਲਿਆਂ ਦਾ ਪ੍ਰਧਾਨ ਜਿੱਤਿਆ, ਉਹਦੀ ਤੇ ਪ੍ਰੀਖਿਆ ਹੋ ਗਈ ਹੈ। ਉਹ ਤੇ ਪਤਾ ਲੱਗ ਗਿਆ ਵੀ ਇਹ ਸੰਘੀ, ਇਹ ਆਰਐਸਐਸ, ਇਹ ਬੀਜੇਪੀ, ਇਹ ਏਬੀਵੀਪੀ ਆ ਉਹਨਾਂ ਦੀ ਉੱਥੇ ਆਪਣੀ ਯੂਨੀਵਰਸਿਟੀ ਦੇ ਵਿੱਚ ਏਬੀਵੀਪੀ। ਪਤਾ ਲੱਗ ਗਿਆ ਵੀ ਏਬੀਵੀਪੀ ਜਿਹੜੀ ਸੰਘ ਦੀ ਹੈ, ਆਰਐਸਐਸ ਦੀ ਹੈ, ਬੀਜੇਪੀ ਦੀ ਹੈ, ਇਹ ਪੰਜਾਬ ਪੱਖੀ ਕਦੇ ਵੀ ਨਹੀਂ ਆ, ਪੰਜਾਬ ਦੇ ਨਾਲ ਕਦੇ ਨਹੀਂ ਖੜ੍ਹ ਸਕਦੀ। ਤੇ ਮੈਂ ਤਾਂ ਅੱਗੇ ਵੀ ਨੌਜਵਾਨਾਂ ਨੂੰ ਕਹਿਣਾ, ਤੁਸੀਂ ਇਕੱਠੇ ਹੋ ਕੇ ਹਮਲਾ ਮਾਰੋ ਇਹਨਾਂ ਸੰਘੀਆਂ ਨੂੰ, ਇਹਨਾਂ ਸੰਘੀਆਂ ਨੂੰ, ਇਹਨਾਂ ਦਲਾਲਾਂ ਨੂੰ, ਬੀਜੇਪੀ ਵਾਲਿਆਂ ਨੂੰ, ਆਰਐਸਐਸ ਵਾਲਿਆਂ ਨੂੰ ਯੂਨੀਵਰਸਿਟੀਆਂ ਦੇ ਵਿੱਚੋਂ ਜੁੱਤੀਆਂ ਮਾਰ-ਮਾਰ ਕੇ ਬਾਹਰ ਕੱਢ ਦਿਓ, ਜੁੱਤੀ ਦੇ ਨੋਕ ਤੇ ਭਜਾ ਦਿਓ। ਇਹ ਬੀਜੇਪੀ ਨਾ ਸਾਡੀ ਪੰਜਾਬ ਦੀ ਸਕੀ ਪਹਿਲਾਂ, ਆਰਐਸਐਸ ਪੰਜਾਬ ਦੀ ਸਕੀ ਨਹੀਂ, ਇਹ ਯੂਨੀਵਰਸਿਟੀਆਂ ਦੇ ਵਿੱਚ ਏਬੀਵੀਪੀ ਜਿਹੜੀ ਇਹਨਾਂ ਦੀ ਬਣਾਈ ਹੋਈ ਆ ਆਰਐਸਐਸ ਦੀ, ਉਹ ਸਾਡੀ ਸਕੀ ਨਹੀਂ। ਸਾਡਾ ਸਕਾ ਕੇਵਲ ਪੰਥ ਹੈ, ਗੁਰੂ ਦੇ ਸਿੰਘ ਆ ਜਿਹੜੇ ਜਿੱਤੇ, ਉਹਨਾਂ ਦਾ ਸਾਥ ਦਿਓ।
ਸੋ ਇਹ ਸਨ ਭਾਈ ਚਮਕੌਰ ਸਿੰਘ, ਜਿਨ੍ਹਾਂ ਨੇ ਯੂਨੀਵਰਸਿਟੀ ਸੈਨੇਟ ਭੰਗ ਹੋਣ ਤੇ ਜਿਹੜੇ ਆਪਣੇ ਵਿਚਾਰ ਸਾਂਝੇ ਕੀਤੇ ਆ। ਦੇਖਣਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਸੱਥ ਦੇ ਨੌਜਵਾਨ ਜਿਹੜੇ ਕਿ ਮੋਰਚਾ ਲਾਈ ਬੈਠੇ ਆ, ਉਹਨਾਂ ਦਾ ਪੰਜਾਬ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਆਉਂਦਾ ਆ, ਇਹ ਦੇਖਣ ਵਾਲੀ ਗੱਲ ਹੋਊਗੀ। ਤੁਸੀਂ ਸਾਡੇ ਇਸ ਪ੍ਰੋਗਰਾਮ ਬਾਰੇ ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨੀਆਂ। ਅਖੀਰ ਦੇ ਵਿੱਚ ਗੁਰਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।